ਦੀਪ ਨਾਮ ਭਾਜੀ?
ਦੁਬਾਰਾ ਪੁੱਛੋ।
ਦੀਪਕ।
ਦੀਪ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਇਨਾਮ ਨਿਕਲਿਆ, ਕਿੰਨੇ ਦੀ lottery ਖਰੀਦੀ ਤੇ ਕਿੰਨਾ ਨਿਕਲਿਆ ਇਨਾਮ?
ਇਹ ਭਾਜੀ ਸੌ ਰੁਪਏ ਦੀ ਖਰੀਦੀ ਸੀ ਤੇ ਪੰਦਰਾਂ ਲੱਖ ਨਿਕਲਿਆ ਜੀ।
ਠੀਕ ਹੈ। ਤੇ ਕਦੋਂ ਤੋਂ ਪਾ ਰਹੇ ਸੀ lottery?
ਤੇ ਇਹ ਦੋ ਕੁ ਸਾਲ ਹੋ ਗਏ ਪਾਉਂਦੇ ਜੇ, ਕਦੀ ਕਦਾਈ ਪਾਈ ਦੀ, ਲਾਈਨ 'ਚ ਲੱਗੇ ਸੀ ਤੇ ਬਸ ਅੱਜ ਮਾਲਕ ਨੇ ਸੁਣ ਲਈ ਹੈ ਜੀ।
ਤੇ ਜਦੋਂ ਅੱਜ ਸੁਣ ਲਈ ਮਾਲਕ ਨੇ, ਫਿਰ ਕਿਵੇਂ ਦਾ ਲੱਗਾ?
ਬਹੁਤ ਵਧੀਆ ਜੀ, ਬਹੁਤ ਵਧੀਆ।
ਕੀ ਸੋਚ ਰੱਖਿਆ ਫਿਰ ਇਸ ਪੈਸੇ ਨੂੰ ਕਿੱਥੇ ਖਰਚਣਾ?
ਪੈਸੇ ਭਾਜੀ ਖਰਚਾਂਗੇ, ਜ਼ਰੂਰਤ ਜਿੱਥੇ ਲੋੜ ਪਏਗੀ ਉੱਥੇ ਖਰਚਾਂਗੇ। ਪੈਸੇ ਹੁੰਦੇ ਖਰਚਣ ਵਾਸਤੇ ਆ। ਇਹ ਖਰਚਾਂਗੇ, ਦੁਬਾਰਾ ਫੇਰ ਮਾਲਕ ਬਾਬਾ ਜੀ ਆਪ ਹੀ ਦੇ ਦੇਣਗੇ ਕਰੋੜ ਰੁਪਏ ਅੱਗੋਂ। ਤੇ ਜੇ ਖਰਚਾਂਗੇ ਨਾ ਤਾਂ ਫਿਰ ਉਹਨੇ ਦੇਣੇ ਨਹੀਂ ਹੈ, ਤੇ ਬਸ ਇਹ ਖਰਚ ਦੇਣੇ ਟਾਈਮ ਨਾਲ ਹੀ।
ਬਿਲਕੁਲ। ਕੀ ਸੋਚਿਆ ਫਿਰ ਅੱਜ ਦਾ ਦਿਨ ਕਿੱਦਾਂ ਲੰਘੂਗਾ?
ਨਹੀਂ, ਵਧੀਆ ਵਧੀਆ ਵਧੀਆ, ਬਹੁਤ ਵਧੀਆ।
ਪਾਰਟੀ ਸ਼ਾਰਟੀ ਚੱਲੂ ਫਿਰ?
ਬਸ ਚੱਲੇ ਆ ਹੁਣ ਘਰ, ਘਰਦਿਆਂ ਨੂੰ ਜਾ ਕੇ ਦੱਸਦੇ ਆ, ਵਧੀਆ ਬਸ।
ਅੱਛਾ, ਅੱਜ ਘਰਦਿਆਂ ਨੂੰ ਨੀ ਦੱਸਿਆ?
ਨਹੀਂ ਦੱਸਿਆ, ਇਹ ਸਮਾ- ਘਰ ਜਾਵਾਂਗੇ ਨਾ ਪੈਸੇ ਪੂਏ ਲੈ ਕੇ ਤੇ ਫੇਰ ਹੀ ਉਹਨਾਂ ਨੂੰ ਹੋਏਗਾ, ਤੇ ਇਦਾਂ ਫਿਰ ਇਦਾਂ ਇਹ ਝੂਠ ਮਾਰਨ ਦੇ ਨੇ ਹਨਾ, ਤੇ ਉਹਨਾਂ ਨੂੰ ਜਾ ਕੇ ਦੱਸਾਂਗੇ ਫਿਰ ਵਧੀਆ ਹੈਗਾ।
ਹਾਂ ਹਾਂ। lottery ਦੀ ਟਿਕਟ ਵਿਖਾ ਦਿਓ ਇੱਕ ਵਾਰੀ ਕਿਹੜੀ।
ਲਓ ਜੀ, ਦਿਓ ਜੀ, ਦਿਓ ਟਿਕਟ ਦਿਓ ਜੀ, ਲਓ ਜੀ।
ਲਓ ਜੀ, ਇਹ lottery. ਵਾਹ ਜੀ।
ਭਾਜੀ ਨੂੰ ਪਤਾ ਲੱਗਾ ਫਿਰ ਪਹਿਲਾ ਰਿਐਕਸ਼ਨ ਕੀ ਸੀ ਤੁਹਾਡਾ?
ਰਿਐਕਸ਼ਨ ਬਹੁਤ ਵਧੀਆ ਜੀ, ਬਹੁਤ ਵਧੀਆ ਰਿਐਕਸ਼ਨ ਸੀ। ਇਹ ਮੇਰਾ ਭਰਾ ਦੋਸਤ ਹੈ, ਮੈਨੂੰ ਫੋਨ ਕੀਤਾ, ਮੈਂ ਕਨਫਰਮ ਕਰ, ਨੜਿੰਨਵੇਂ ਪਰਸੈਂਟ ਮੈਂ ਕਨਫਰਮ, ਇੱਕ ਪਰਸੈਂਟ ਨੂੰ ਲਾ ਕੇ ਸੌ ਪਰਸੈਂਟ ਹੋ ਗਿਆ ਤੇ ਬਸ ਫਿਰ
ਸਟਾਲ ਤੇ ਪਹੁੰਚ ਗਏ।
ਸਟਾਲ ਤੇ ਨਹੀਂ, ਕੱਲ੍ਹ ਕਨਫਰਮ ਹੋਇਆ, ਅੱਜ ਪੁੱਜੇ ਸਟਾਲ ਤੇ।
ਸ਼ਾਮਾਂ ਨੂੰ।
ਠੀਕ ਹੈ।
ਹਾਂਜੀ ਹਾਂਜੀ।
ਠੀਕ ਆ ਭਾਜੀ ਦਾ।
ਬਸ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ, ਜੋ ਵੀ ਹੈ ਮਾਲਕ ਨੇ ਜੋ ਕੀਤਾ।
ਭਾਜੀ ਨੇ ਕੀ ਕਹਿਣਾ ਚਾਹੁੰਦੇ ਹੋ? ਕਹਿੰਦੇ ਪਹਿਲਾਂ ਫੋਨ ਤੁਹਾਨੂੰ ਕੀਤਾ ਹੈ।
ਹਾਂਜੀ ਹਾਂਜੀ, ਜ਼ਰੂਰ। ਮੈਨੂੰ ਹੀ ਰਾਤੀ ਕਾਲ ਆਈ ਤੇ ਮੈਂ ਕਿਹਾ ਕੋਈ ਨਹੀਂ, ਸਵੇਰੇ ਵੇਖਦੇ ਜਾ ਕੇ।
ਹਾਂ, ਤੋ ਅੱਜ ਚੱਲੇਗੀ ਪਾਰਟੀ ਫਿਰ?
ਬਸ ਵਧੀਆ, ਜੋ ਮਾਲਕ ਨੇ। ਪਾਰਟੀਆਂ ਸਾਡੀਆਂ ਚੱਲਦੀਆਂ ਰਹਿੰਦੀਆਂ, ਇਦਾਂ ਹੀ ਚੱਲਦੇ ਰਹਿੰਦੇ।
ਨਹੀਂ ਆਹ ਕੋ ਦੇ ਆ, ਕਰੋ ਮੂੰਹ ਮਿੱਠਾ ਆ, ਬਰਫੀ ਖਾਓ,
ਬਾਕੀ ਬਹੁਤ ਵਧੀਆ ਕਿਰਪਾ ਕੀਤੀ ਹੈ ਮਹਾਰਾਜ ਨੇ।
ਠੀਕ ਦੇ ਅੱਜ ਦੇ ਦਿਨ ਨੂੰ ਲੈ ਕੇ।
ਖਾਓ ਭਾਜੀ।
ਕਹਿਣਾ ਜੀ, ਬਹੁਤ ਖੁਸ਼ੀ ਵਾਲਾ ਗੱਲ ਹੈ ਜੀ। ਉਹਨਾਂ ਜੀ ਪ੍ਰਮਾਤਮਾ ਨੇ ਮਿਹਰ ਕੀਤੀ ਹੈ, ਇਸ ਭਰਾ ਸਾਡੇ ਨਾਲ ਨਿਕਲਿਆ ਪੰਦਰਾਂ ਲੱਖ ਰੁਪਏ ਦਾ ਇਨਾਮ, ਸੌ ਰੁਪਏ ਟਿਕਟ ਪਾਈ ਸੀ ਇਹਨਾਂ ਨੇ ਤੇ ਇਹਨਾਂ ਪੰਦਰਾਂ ਲੱਖ ਨੇ। ਇਸ ਤੋਂ ਪਹਿਲਾਂ ਸਾਨੂੰ ਅਠਾਈ ਤਰੀਕ ਨੂੰ ਵੀ ਸਾਡਾ ਦਸ ਲੱਖ ਦਾ ਨਿਕਲਿਆ ਥੋੜ੍ਹੇ ਦਿਨ ਪਹਿਲੇ ਹੀ।
ਠੀਕ ਹੈ।
ਇੱਕ ਉਹ ਵੀ ਦਸ ਲੱਖ ਦਾ ਨਿਕਲਿਆ ਸੀ ਇਨਾਮ ਸਾਡੇ ਕੋਲ। ਉਸ ਤੋਂ ਪਹਿਲੇ ਸਾਡਾ ਇੱਕ ਮਹੀਨਾ ਡੇਢ ਮਹੀਨਾ ਪਹਿਲੇ ਇੱਕ ਕਰੋੜ ਦਾ ਵੀ ਇਨਾਮ ਸਾਡੇ ਕੋਲ ਨਿਕਲਿਆ ਸੀਗਾ ਤੇ ਕਾਫੀ ਇਨਾਮ ਨਿਕਲ ਚੁੱਕੇ ਆ। ਹੁਣ ਮੈਂ ਇਹੋ ਕਹਿਣਾ ਚਾਹਾਂਗਾ ਪਬਲਿਕ ਨੂੰ ਵੀ ਆ ਪੰਜਾਬ ਸਰਕਾਰ ਦਾ ਦਸ ਕਰੋੜ ਦਾ ਨੰਬਰ ਨਾਮ ਹੈ ਪੰਜਾਬ ਸਰਕਾਰ ਨੇ ਲੋਹੜੀ ਬੰਪਰ, ਪੰਜ ਸੌ ਰੁਪਏ ਟਿਕਟ ਆ। ਇਹ ਦਸ ਕਰੋੜ ਦਾ ਨਾਮ ਹੈ, ਟਿਕਟ ਪੰਜ ਸੌ ਵਾਲੀ ਪਾਓ ਤੇ ਇਹ ਲੱਖ ਬਾਅਦ ਤੁਸੀਂ ਕਰੋੜਾਪਤੀ ਬਣੋ।
ਭਾਜੀ, ਚਰਚਾ ਇਲਾਕੇ 'ਚ ਵੀ sanjaylottery ਜਿਹੜਾ ਸਟਾਲ ਹੈਗਾ ਉਹ ਲੱਕੀ ਆ ਲੋਕਾਂ ਵਾਸਤੇ।
ਬਿਲਕੁਲ ਠੀਕ ਹੈ ਗੱਲ ਹੈ ਜੀ, ਸਹੀ ਗੱਲ ਹੈ, ਬਿਲਕੁਲ ਸਹੀ ਆ। ਹਾਂਜੀ, ਲੋਕਾਂ ਨੂੰ ਅਪੀਲ ਕਰਦੇ ਆ ਵੀ ਵੇਖੋ ਜੀ, ਕਿਸਮਤ ਅਜ਼ਮਾਉਣੀ ਹੈ, ਕਿਸਮਤ ਇਸ ਤੋਂ ਵਧੀਆ, ਇਸ ਤੋਂ ਵਧੀਆ ਕਿਸਮਤ ਅਜ਼ਮਾਉਣ ਦਾ ਤਰੀਕਾ ਹੋਰ ਕੋਈ ਨਹੀਂ ਆ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਪੰਜ ਸੌ ਰੁਪਈਆ ਜਾਂ ਸੌ ਰੁਪਇਆ, ਦੋ ਸੌ ਰੁਪਇਆ ਖਰਚਣਾ ਕੋਈ ਏਡੀ ਵੱਡੀ ਗੱਲ ਨਹੀਂ ਆ, ਕਿਉਂਕਿ ਇਹ ਜੂਆ ਤੇ ਹੈ ਨਹੀਂ ਆ। ਠੀਕ ਹੈ ਜੀ।